ਏ ਜੀ ਵੈਦਰ ਸੋਇ ਤੇ ਕੁਵੀਸ਼ ਰਾਂ ਨੈਰ ਮਾੜਾ ਚੌਥਾ ਵੈਰ ਘਰ ਦੀ ਜਨਾਨੀ ਨਾਲ ਪਾਈਏ ਨਾ ਹੋਰ ਵੈਰ ਪਾਉਣਾ ਮਾੜਾ ਸੂਰਮੇ ਪੁਲਿਸ ਨਾਲ ਸਤਵੇਂ ਗਵਾਂਡੀਆਂ ਦੇ ਨਾਲ ਵਗੜਾਈਏ ਨਾ ਦੋ ਜਰਵਾਣੇ ਨਾਲ ਸੱਜਣ ਪਰਾਣੇ ਨਾਲ ਦਸਵੇਂ ਮਕਾਨ ਪਾਈਏ ਰਾਜਾ ਨਾਲ ਗਵਾਈਏ ਨਾ ਉਤੇ ਜਵਾਈ ਨਾਲ 11ਵੇਂ ਵਗੜਾਈਏ ਨਾ 12ਵੇਂ ਬਿਰਧ ਹੋ ਕੇ ਸ਼ਾਦੀ ਕਰਵਾਈਏ ਨਾ ਦੁਸ਼ਮਣਾਂ ਦੀ ਨਿੰਦਿਆ ਨੂੰ ਨਾ ਚਿਰ ਕਰੀਏ ਨਾ ਜਿੰਨਾ ਚੇਰ ਮਾਰ ਕੇ ਤੇ ਜਾਨ ਤੋਂ ਮੁਕਾਈਏ ਨਾ ਕਦੀ ਗੱਲ ਕਰੀਏ ਬਰਾਈ ਵਿੱਚ ਸਾਥ ਦੇਣਾ ਹੋਵੇ ਜੇ ਕਿਸੇ ਨਾ ਦੁੱਖ ਦਿਲ ਤੋਂ ਭਲਾਈਏ ਨਾ ਕਹਦਾਤ ਬਾਪ ਦੀ ਵਗਾੜੀਏ ਨਾ ਬੀਰ ਬੱਲਾ ਵੈਰੀਆਂ ਦੀ ਚੀਜ਼ ਕਦੇ ਮੁੱਖ ਤੇ ਟਕਾਈਏ ਨਾ ਵੈਰੀਆਂ ਦੀ ਚੀਜ਼ ਕਦੇ ਮੁੱਖ ਤੇ ਟਕਾਈਏ ਨਾ ਕਿਤੇ ਤੇ ਭੁੱਖ ਥੋੜਾ ਖਾਣਾ ਪ੍ਰਸ਼ਾਦਾ ਚੰਗਾ ਵੀ ਸਰੀਰ ਦੀ ਖਰਾਕ ਨੂੰ ਘਟਾਈਏ ਨਾ ਢੂਲ ਵਿੱਚ ਦਾੜਿਆ ਤੇ ਤਾਪ ਮੇਕਿਓ ਮੜਾ ਹੋਲੇ ਬਵਾਸੀਰ ਤੇ ਮੇਰੇ ਚਿੱਲਾਲ ਖਾਈਏ ਨਾ ਬਹਾਮਣਾ ਨੂੰ ਮਾਸ ਤੇ ਸ਼ਰਾਬ ਮਾੜੀ ਕਾਜ਼ੀਆਂ ਨੂੰ ਠਿੱਕਾ ਨੂੰ ਤੰਬਾਕੂ ਮਾਰਾ ਝੂਠ ਬਕ ਲਾਈਏ ਨਾ ਰਾਗੀਆਂ ਨੂੰ ਤੇਲ ਖਟਾਈ ਮਾੜੀ ਖਾਲਸਾ ਜੀ ਮੱਲਾ ਨੂੰ ਇਸ਼ਾਵ ਦੀ ਕਦੇ ਵੀ ਹੋਣੀ ਚਾਹੀਏ ਨਾ ਦੇਤ ਬਾਈ ਹਨ ਪਾਣੀ ਛਕਾਉਣਾ ਮਾੜਾ ਸਾਕਾਂ ਸਾਂ ਬੰਦਾ ਵਿੱਚ ਚੋਰ ਨੂੰ ਲਜਾਈਏ ਨਾ ਮਾਈ ਪਾਪ ਤਾਈ ਗਾਲ ਖੱਡਣੀ ਏ ਬਹੁਤ ਮਾੜੀ ਹਨ ਪਰਵਾਨ ਬਿਨਾ ਲੜਕੀ ਵਿਆਹੇ ਨਾ ਮਿਸਰ ਜਵਾਨ ਤਾਈ ਘੂਰੀਏ ਨਾ ਬੀਰ ਬੱਲਾ ਮਿਸਰਾਂ ਦੇ ਕਾਰਨਿਤ ਬਿੰਦੇ ਬਿੰਦੇ ਜਾਈਏ ਨਾ ਜਿੱਤੇ ਹੋਵੇ ਰੱਖਣਾ ਲਿਹਾਜ ਕੋਜ ਦੇਰ ਤਾਈ ਓਥੇ ਲੈਣ ਦੇਣ ਦਾ ਵਿਹਾਰ ਬਹੁਤਾ ਪਾਈਏ ਨਾ ਸਰੇ ਨੂੰ ਭੇਤ ਘਾਰ ਆਪਣੇ ਦਾ ਰਾਜ ਜਨਾਨੀ ਜਾਂਦੀ ਕੱਲੀ ਨੂੰ ਬੁਲਾਏ ਨਾ ਰਾਜ ਜਨਾਨੀ ਜਾਂਦੀ ਕੱਲੀ ਨੂੰ ਬੁਲਾਏ ਨਾ ਕਿਸ ਨਾਲ ਬੈਠ ਕੇ ਤੇ ਕਹ ਭਾਂਡੇ ਖਾ ਲਈਏ ਯਾਦ ਰੱਖੋ ਬੁਰਾ ਕਦੇ ਉਸ ਦਾ ਤਕਾਈਏ ਨਾ ਦੁਨੀਆਂ ਤੇ ਵਿਰਲੇ ਸਜਣ ਰਹਿ ਗਏ ਵੀਰ ਬੱਲਾ ਅੱਜ ਮੈਸ਼ ਕੀਤੇ ਪੱਗ ਨੂੰ ਵਟਾਈਏ ਨਾ ਸੁੱਕੀ ਅਗਵਾਈ ਤਾਂ ਕਿਸੇ ਦੀ ਕਦੇ ਭਰੀਏ ਨਾ ਸੀ ਕਦੇ ਪਾਈਏ ਨਾ ਪਰীত ਗੂੜੀ ਪਾਲੀਏ ਬਰੀ ਤਾਂ ਫੇਰ ਪਿਛੋ ਪਛਤਾਈਏ ਨਾ ਸਖੀਆਂ ਪਹਿਣਾ ਦਾ ਸਾਖ ਇੱਕੇ ਜਗਾ ਕਰੀਏ ਨਾ ਸਖੀਆਂ ਪਹਿਣਾ ਦਾ ਸਾਖ ਇੱਕੇ ਘਰ ਕਰੀਏ ਨਾ ਆਪ ਤੋਂ ਵੱਡੇ ਨੂੰ ਕਦੇ ਮਿੱਤਰ ਬਣਾਈਏ ਨਾ ਮੈਂ ਨਿਰਭਜੋਤ ਸੀ ਸੰਤਾਂ ਦੇ ਡੇਰੇ ਜਾਣਾ ਹੋਵੇ ਕਹਿ ਨਾਰਾਜਨੀ ਤਦਾ ਖਾਲੀ ਹੱਤੀ ਜਾਈਏ ਨਾ ਸਾਰੇ ਰਹਿਣਾ ਏ ਜਵਾਈ ਮਾੜਾ ਹੁੰਦੇ ਹੋਏ ਸ਼ੇਰ ਤਾਈਂ ਕਦੇ ਵੀ ਜਗਾਈਏ ਨਾ ਹਾਂਜੀ ਹਾਂਜੀ ਉਹਨਾ ਚਿਹਰ ਕਹਿੰਦੇ ਰਾਵ ਚੋਲੇ ਤਾਈਂ ਜਿੰਨਾ ਚਿਹਰ ਵਿਆਹ ਕੇ ਘਾਰ ਡੋਲੇ ਨੂੰ ਲਿਆਈਏ ਨਾ ਜਿੰਨਾ ਚਿਹਰ ਵਿਆਹ ਕੇ ਘਾਰ ਡੋਲੇ ਨੂੰ ਲਿਆਈਏ ਨਾ ਲਾਕੀਆਂ ਦੇ ਲਾਗ ਵੱਲੋਂ ਕਦੇ ਹਾਥੇ ਕੁੱਟਿਏ ਨਾ ਸਿਰਿਆਂ ਦੀ ਰੋਟੀ ਕਦੇ ਵੱਖਰੀ ਪਕਾਈਏ ਨਾ ਮੁਸਾਫਰੀ ਦੇ ਵਿੱਚ ਪੈਸੇ ਕਿ ਜਗ੍ਹਾ ਰੱਖੀਏ ਨਾ ਕੇ ਬਲੀਸ ਕਦੇ ਅੱਖ ਨੂੰ ਚੜਾਈਏ ਨਾ ਪੁਲਸ ਦੇਆਂ ਟੌਟਾਂ ਦੀ ਉਮਰ ਬੜੀ ਥੋੜੀ ਹੁੰਦੀ ਪੁਲਸ ਦੇਆਂ ਟੌਟਾਂ ਦੀ ਉਮਰ ਬੜੀ ਥੋੜੀ ਹੁੰਦੀ ਥਾਣੇ ਜਾ ਕੇ ਮੁਖਬਰੀ ਕਿਸੇ ਤੇ ਕਰਨੀ ਚਾਹੀਏ ਨਾ ਸਲਾਉ ਤੇ ਕਦੇ ਮੁੱਖੋਂ ਆਪ ਆਪਣੀ ਨਾਂ ਕਰ ਤੇ ਨਾਰਤਾਈ ਮੂੰਹ ਤੇ ਵਾੜੀ ਆਏ ਨਾ ਆਕੇ ਤੇ ਫਰਕ ਪੈਂਦਾ ਕਈਆਂ ਦਾ ਵਿਚੋਲੇ ਤਾਈ ਮਾੜੀ ਜਗਾ ਸਾਖ ਕਿਸੇ ਕੁੜੀ ਦਾ ਕਰਾਈਏ ਨਾ ਮਹਿਰ ਤੇ ਪਰੇ ਪਾਉਣਾ ਮੂਰਖਾ ਨਾ ਦੋਵੇਂ ਮਾੜੇ ਹਰੀ ਇੱਕ ਬੰਦੇ ਨਾਲ ਮੂੰਹੋਂ ਵਗੜਾਈਏ ਨਾ ਪਿੱਛੋਂ ਹਾਕ ਮਾਂਏ ਗਾੜੀ ਕਦੇ ਲੰਗੀਏ ਨਾ ਵਾਧੀਆਂ ਨ ਜਾਣ ਤੋਂ ਦਵਾਈ ੋੜੀਏ ਨਾ ੋੜੀ ਗੱਲ ਪਿੱਛੇ ਨਾਲ ਸੱਜਣਾ ਗਵਾਈਏ ਨਾ ਜਿਹੜੇ ਨਾ ਪੜਾਉਣ ਮਾਪੇ ਵੈਰੀ ਹੁੰਦੇ ਬੱਚਿਆਂ ਦੇ ਕਹਿ ਨਾਰਾਜ਼ ਨਹੀਂ ਤਦਾ ਹੈ ਮਨੋ ਗੱਲ ਲਾਈਏ ਨਾ ਮੂਰਖਾਂ ਦੀ ਜਾਨ ਨਾਲੋਂ ਮਰਦਾਂ ਦੀ ਮਕਾਨ ਚੰਗੀ ਮੂਰਖਾਂ ਦੀ ਜਾਨ ਨਾਲੋਂ ਮਰਦਾਂ ਦੀ ਮਕਾਨ ਚੰਗੀ ਪੱਤਾ ਖਾਣਾ ਖਾਣਾ ਮਾਰਾ ਠੰਡੇ ਨਾਲ ਨਹਾਏ ਨਾ ਿੱਲੀਆਂ ਨੂੰ ਮਖਣੀ ਤੇ ਕੁੱਤਿਆਂ ਨੂੰ ਬੱਚਿਆਂ ਦੇ ਹੱਥ ਡੱਬੀ ਭੀਮ ਦੀ ਫੜਾਈਏ ਨਾ ਉਲੀ ਜਾਂਦੀ ਰੇਲ ਤਾਂ ਹੀ ਉੱਤਰ ਈ ਛੜੀਏ ਨਾ ਬੇਪਤਾ ਜੇ ਪੈ ਜੇ ਫੇਰ ਕਦੇ ਕੰਬ ਰਾਈਏ ਨਾ ਅੱਖੇ ਨੂੰ ਪਾਣੀ ਮਾਰਾ ਤੇਲ ਮਾਰਾ ਖੰਗ ਤਾਈ ਮਿਰਗੀ ਵਾਲੇ ਬੰਦੇ ਤਾਂ ਹੀ ਕੋਠੇ ਤੇ ਚੜਾਈਏ ਨਾ ਮਿਰਗੀ ਵਾਲੇ ਬੰਦੇ ਤਾਂ ਹੀ ਕੋਠੇ ਤੇ ਚੜਾਈਏ ਨਾ ਮਿਰਗੀ ਵਾਲੇ ਭਾਈ ਤੇ ਖਰਾ ਤੀਰਥਾਂ ਦੇ ਉੱਤੇ ਜਾ ਕੇ ਮਾੜੀ ਨਿਗਾ ਚੱਕੀਏ ਨਾ ਮੰਦਰ ਗੁਰਦੁਆਰਾ ਹੋਵੇ ਬਾਨ ਦਾ ਢਾਈਏ ਨਾ ਲੱਕ ਵਿੱਚ ਉਂਗਲੀ ਤੇ ਡੱਕਾ ਖਾ ਨਾ ਫੇਰੀਏ ਨਾ ਬਿਜਲੀ ਦੀ ਤਾਰ ਤਾਂ ਹੀ ਉਂਗਲੀ ਸਹਾਈਏ ਨਾ ਪਾਣੀ ਨਾਲ ਪੈਰ ਪਰੌਣੇ ਦੇ ਧਵਾਉਣੇ ਚੰਗੇ ਬਿਸਤਰਾ ਖਰਾਬ ਹੋ ਜੂ ਪੈਰ ਜੇ ਧਵਾਏ ਨਾ ਕਹਿੰਗੇ ਜੇ ਬੋਤਾ ਲੋਕੀ ਕਮਲਾ ਸਦਾਈ ਕਹਿੰਦੇ ਜੇ ਰਹੀਏ ਚੁੱਪ ਫੇਰ ਅੱਖ ਦੇ ਬਮਾ ਇਹ ਕਹਿੰਦੇ ਦਿਨਾਂ ਚ ਉਜੜ ਜਾਊ ਜੇ ਰਹੀਏ ਭੁੱਖੇ ਕਹਿੰਦੇ ਕੰਗਰ ਆਗਵਾਰ ਹੈ ਤੇਲੀ ਦੇ ਪਾਈਏ ਫੇਰ ਆਖ ਦੇ ਲਿਉਂਦਾ ਕਿਥੋਂ ਰੱਖੀਏ ਜੇ ਮਾਲੇ ਦਿੰਦੇ ਦੂਰੋਂ ਦਰਕਾਰ ਹੈ ਉੱਥੇ ਪਾਤ ਰੱਖੇ ਵਹਿ ਗੁਰੂ ਹੀ ਬੀਰ ਬੱਲਾ ਕਿਸੇ ਪਾਸੇ ਜਿੱਤਿਆ ਨਾ ਜਾਂਦਾ